ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਆਸ ਕਰਦੀ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸਵਾਗਤ ਹੈ ਤੁਹਾਡਾ ਮੇਰੇ channel Meet Dairy Farm multi channel ਦੇ ਵਿੱਚ ਜੀ। ਅੱਜ ਆਪਾਂ ਲੱਗੇ ਹਾਂ ਜੀ ਘਰ ਦੀਆਂ ਸਾਫ਼ ਸਫਾਈਆਂ ਕਰਨ। ਬਹੁਤ ਦਿਨ ਹੋ ਗਏ ਆ ਵੀ ਮੈਂ ਦੇਖਦੀ ਸੀ ਕਿਸ ਦਿਨ ਕਰਾਂ, ਪਰ ਰੋਜ਼ ਮੀਂਹ ਆ ਜਾਂਦਾ ਕਰਕੇ ਮੇਰੇ ਤੋਂ ਕੁਛ ਨਹੀਂ ਸੀ ਹੁੰਦਾ। ਬੱਦਲ ਅਜੇ ਵੀ ਬਹੁਤ ਆ, ਬਟ ਫਿਰ ਵੀ ਥੋੜ੍ਹਾ ਹੀ ਆ ਤੇ ਪਤਾ ਨਹੀਂ ਕਦੋਂ ਮੀਂਹ ਆ ਜਾਣਾ ਵਾ। ਤਾਂ ਮੈਂ ਅਜੇ ਅੱਧੇ ਪਰਦੇ ਇੱਥੇ ਧੋਤੇ ਸੀ ਤੇ ਅੱਧੇ ਪਰਦੇ ਹਜੇ ਰਹਿ ਗਏ ਆ। ਮੈਂ ਕਿਹਾ ਇਹ ਸੁੱਕ ਜਾਣਗੇ ਤਾਂ ਫਿਰ ਦੂਸਰੇ ਪਰਦੇ ਮੈਂ ਸੁਕਾਊਂਗੀ, ਕਿਉਂਕਿ ਅੱਧੇ ਹੀ ਧੋਤੇ, ਹਜੇ ਅੱਧੇ ਹੋਰ ਆ। ਘਰ ਦੇ ਕੰਮ ਤਾਂ ਮੁੱਕਦੇ ਹੀ ਨਹੀਂ, ਜਿੰਨੇ ਮਰਜ਼ੀ ਕਰੀ ਜਾਓ, ਕੋਈ ਨਾ ਕੰਮ ਕੰਮ ਨਿਕਲੀ ਆਉਣਾ, ਨਿਕਲੀ ਆਉਣਾ। ਤਾਂ ਆਪਾਂ ਹੁਣ ਚੰਗੀ ਤਰ੍ਹਾਂ ਸਫਾਈਆਂ ਤਾਂ ਰੋਜ਼ ਹੀ ਕਰੀਦੀਆਂ, ਪਰ ਫਿਰ ਵੀ ਨਾ ਪਰਦੇ ਉੱਤੇ ਮਿੱਟੀ ਘੱਟਾ ਜਿਹਾ ਬਹੁਤ ਹੋਇਆ ਪਿਆ ਸੀ। ਮੈਂ ਕਿਹਾ ਚੱਲ ਚੰਗੀ ਤਰ੍ਹਾਂ ਇੱਕ ਵਾਰ ਸਾਫ਼ ਸਫਾਈ ਕੀਤੀ ਹੋਈ ਨਾ, ਫਿਰ ਹਫ਼ਤੇ ਬਾਅਦ ਮਹੀਨੇ ਹਫ਼ਤੇ ਬਾਅਦ ਚਲੋ ਵੀ ਪੋਚਾ ਲਾ ਲਓ, ਹਫ਼ਤੇ 'ਚ ਦੋ ਤਿੰਨ ਵਾਰ ਪੋਚਾ ਲਗਾ ਲਈਦਾ। ਬਟ ਪਰ ਪਰਦੇ ਜਿਹੜੇ ਨਹੀਂ ਵੀ ਧੁੱਪਦੇ ਰੋਜ਼ ਰੋਜ਼, ਤਾਂ ਇਹਨੂੰ ਆਪਾਂ ਹੁਣ ਧੋਤੇ ਆ। ਤਾਂ ਇੱਥੇ ਹੁਣ ਲੱਗੇ ਸੀਗੇ ਕੰਮ ਕਰਨ ਇਸ ਤਰ੍ਹਾਂ, ਤੇ ਮੈਂ ਘਰ ਦਾ ਕੰਮ ਰਹਿ ਕਰ ਲਿਆ ਸੀ, ਰੋਟੀਆਂ ਲੱਗ ਰਹਿ ਗਈਆਂ ਸੀ। ਮੈਂ ਕਿਹਾ ਚੱਲ ਪਰਦੇ ਧੋ ਕੇ ਪਾ ਦਿੰਦੀ ਹਾਂ। ਤਾਂ ਫਿਰ ਆਪਾਂ ਕਰਾਂਗੇ ਥੋੜ੍ਹਾ ਜਿਹਾ ਪਸ਼ੂਆਂ ਦਾ ਕੰਮ, ਕਿਉਂਕਿ ਪਸ਼ੂ ਵਿਚਾਰੇ। ਲਓ ਜੀ, ਆਪਾਂ ਹੁਣ ਆ ਗਏ ਹਾਂ ਪਸ਼ੂਆਂ ਲਈ, ਕਿਉਂਕਿ ਉੱਧਰ ਦਾ ਕੰਮ ਆਪਾਂ ਕਰ ਲਿਆ ਸੀਗਾ ਘਰ ਦਾ ਥੋੜ੍ਹਾ ਜਿਹਾ। ਇੱਥੇ ਹੁਣ ਆਪਾਂ ਆ ਗਏ ਹਾਂ, ਇਹਨਾਂ ਨੂੰ ਨਵਾਵਾਂਗੇ ਤਾਂ ਕਰਾਂਗੇ। ਪਰਦੇ ਧੋਤੇ ਸੀਗੇ, ਮੈਂ ਕਿਹਾ ਚੱਲ ਪਹਿਲਾਂ ਹੁਣ ਪਸ਼ੂਆਂ ਨੂੰ ਧੁੱਪ ਆ ਗਈ, ਉਹਨਾਂ ਨੂੰ ਨਵਾ ਕੇ ਪਾਸੇ ਕਰ ਆਵਾਂ, ਤਾਂ ਫੇਰ ਹੀ ਮੈਂ ਹੋਰ ਕੰਮ ਕਰੂੰਗੀ। ਇੱਕ ਤਾਂ ਗਰਮੀ ਦੇਖਿਓ, ਹੁਣੇ ਬੱਦਲ ਸੀਗੇ ਤਾਂ ਹੁਣ ਗਰਮੀ ਹੋ ਗਈ ਆ ਬਹੁਤ ਜ਼ਿਆਦਾ। ਤਾਂ ਹੁਣ ਆਪਾਂ ਆ ਗਏ ਹਾਂ ਇੱਧਰ ਪਸ਼ੂਆਂ ਲਈ, ਤੇ ਹੁਣ ਇੱਧਰ ਦਾ ਕੰਮ ਕਰਦੇ ਹਾਂ ਸ਼ੁਰੂ। ਚੋਗਾ ਪਾ ਲਈਏ ਇਹਨਾਂ ਨੂੰ, ਇਹ ਵੀ ਭੁੱਖੇ ਆ, ਵੀ ਇੱਕ ਡਿਊਟੀ ਆ ਜੀ ਆਪਣੀ। ਇਹਨਾਂ ਨੂੰ ਵੀ ਆਪਾਂ ਚੋਗਾ ਪਾਤਾ, ਹੁਣ ਇਹ ਥੋੜਾ ਟਾਈਮ ਖਾ ਲੈਣਗੇ, ਫਿਰ ਇਹਨਾਂ ਨੂੰ ਆਪਾਂ ਖੁੱਡੇ ਵਿੱਚ ਤਾੜ ਦਾਂਗੇ। ਲਓ ਜੀ, ਹੁਣ ਮੈਂ ਆ ਗਈ ਹਾਂ ਆਪਣੇ ਪਸ਼ੂਆਂ ਲਈ, ਇਹਨਾਂ ਨੂੰ ਨਵਾ ਦਾਂਗੇ ਕਿਰਾ। ਤੇ ਧੁੱਪ ਵੇਖ ਲਓ ਕਿੰਨੀ ਨਿਕਲ ਆਈ ਹੈ ਨਾ। ਵੇਲੇ ਨਾ ਇੰਨੀ ਗਰਮੀ ਕਰ ਦਿੰਦਾ ਰੱਬ, ਇੱਕ ਮੀਂਹ ਪੈ ਜਾਂਦੇ ਤੇ ਮਰੋੜੇ ਬਹੁਤ ਲੱਗਦੇ ਆ, ਲਿਬੜੀਆਂ ਬਹੁਤ ਆ, ਮੱਛਰੀ ਬਹੁਤ ਹੋਈ ਪਈ ਆ, ਮੱਛਰੀ ਦਾ ਕਰਕੇ ਬਹੁਤ ਲਿਬੜ ਜਾਂਦੀਆਂ। ਹੁਣ ਬਾਹਰ ਦਾ ਕੰਮ, ਝੋਨਿਆਂ ਨੂੰ ਖਾਦ ਦਵਾਈਆਂ ਪਾਉਣੀਆਂ ਹੁੰਦੀਆਂ, ਤੁਹਾਨੂੰ ਪਤਾ ਹੀ ਹੈ ਨਾ। ਬਾਹਰ ਦਾ ਕੰਮ ਆਪ ਵੇਖਦੇ ਇਹ ਸਰਦਾਰ ਜੀ ਬਾਹਰ ਚਲ ਜਾਂਦੇ ਆ, ਫਿਰ ਮੈਂ ਘਰ ਦਾ ਕੰਮ ਵੇਖ ਲੈਂਦੀ ਆ। ਪਸ਼ੂਆਂ ਨੂੰ, ਮਾਲ ਪਸ਼ੂ ਨੂੰ ਨਵਾਉਣਾ ਧੋਣਾ, ਸਾਂਭਣਾ ਇਹਨਾਂ ਨੂੰ। ਇਹ ਆਪਣੀ ਮੱਝ ਸੂਣ ਵਾਲੀ ਆ, ਇਹਨੂੰ ਆਪਾਂ ਟਰਾਂਸਲੇਸ਼ਨ ਦੀ ਬੋਰੀ ਸ਼ੁਰੂ ਕਰਤੀ ਆ ਪਾਉਣੀ, ਇੱਕ ਮਹੀਨਾ ਰਹਿ ਗਿਆ ਤੇ ਬਸ ਕਰਮਾਂ ਵਾਲੀ ਦੇ। ਬਸ ਬਾਬਾ ਮਿਹਰ ਕਰੇ, ਵਧੀਆ ਵਧੀਆ ਦਿਨ ਲਿਆਵੇ ਬਸ ਪਰਮਾਤਮਾ। ਸੁਪਨਾ ਪੂਰਾ ਕਰਨਾ ਆਪਾਂ। ਮੇਰਾ ਤੇ ਮੇਰੇ ਹਸਬੰਡ ਦਾ ਸੁਪਨਾ ਇਹ ਆ ਕਿ ਡੇਅਰੀ ਫਾਰਮ ਬਣਾਉਣਾ ਬਸ।
ਮਿਹਨਤ ਜਾਰੀ ਆ ਆਪਣੀ, ਪਰਮਾਤਮਾ ਇੱਕ ਦਿਨ ਜ਼ਰੂਰ ਪੂਰੀ ਕਰੂਗਾ। ਸਾਡੀ ਤਾਂ ਇਹ ਜ਼ਿੰਦਗੀ ਆ, ਇਹਨਾਂ ਨਾਲ ਹੀ ਅਸੀਂ ਤਾਂ ਦਿਨ ਕੱਢਦੇ ਆ। ਲਓ, ਇਹਨੂੰ ਇਹਨੇ ਬਹਿ ਜਾਣਾ ਹੁਣ, ਲੈ ਇਹਨੂੰ ਗਰਮੀ ਲੱਗਦੀ ਆ, ਬੈਠ ਗਈ। ਤੈਨੂੰ ਬਾਹਲੀ ਗਰਮੀ ਲੱਗਦੀ ਪਈ ਹੋਈ ਹੈ ਹੈਂ। ਇਹ ਵੀ ਮੋਹ ਦੇ ਹੁੰਦੇ ਆ ਨਾ ਪਸ਼ੂ ਵੀ, ਬਹੁਤ ਮੋਹ ਕਰੀਏ ਤਾਂ ਮੋਹ ਬਹੁਤ ਲੈਂਦੇ ਆ ਵੀ। ਬਹੁਤ ਸਮਝਦਾਰ ਆ ਇਹ, ਐ ਨਹੀਂ ਮੰਨ ਕੇ ਚੱਲੋ ਕਿ ਬੰਦਿਆਂ ਨਾਲੋਂ ਤਾਂ ਜ਼ਿਆਦਾ ਹੀ ਸਮਝਦਾਰ ਆ। ਬੰਦੇ ਨੂੰ ਤਾਂ ਮੋਹ ਭਾਸ਼ਾ ਸਮਝ ਨਹੀਂ ਆਉਂਦੀ, ਪਰ ਇਹ ਸਮਝ ਜਾਂਦੇ। ਹੁਣ ਐ ਨਾ ਕਿਉਂਕਿ ਭੈਣ ਪਾਣੀ ਵੇਸਟ ਕਰੀ ਜਾਂਦੀ ਹੈ, ਕਿਉਂਕਿ ਬਾਹਰ ਝੋਨਾ ਲੱਗਾ ਹੈ, ਪਾਣੀ ਝੋਨੇ ਝੋਨੇ 'ਚ ਹੀ ਜਾਂਦਾ ਪਿਆ ਹੈ। ਇੱਕ ਟਾਈਮ ਆਪ ਰੋਟੀ ਘੱਟ ਖਾ ਲਾਂਗੇ, ਪਰ ਇਹਨਾਂ ਦੀ ਕੇਅਰ ਪੂਰੀ ਕਰੂੰਗੀ ਮੈਂ, ਕਿਉਂਕਿ ਇਹ ਮੇਰਾ ਸ਼ੌਂਕ ਆ। ਉੱਪਰ ਆਰਾਮ ਮਿਲਦਾ, ਪਾਣੀ ਪੀਂਦਾ ਤੇ ਗਰਮੀ ਬਹੁਤ ਆ। ਬੱਚਿਆਂ ਨੂੰ ਭੇਜਤਾ ਸਕੂਲ, ਪਹਿਲਾਂ ਪਰਦੇ ਧੋਤੇ ਆ, ਕਿਉਂਕਿ ਘਰ ਦੀ ਸਾਫ਼ ਸਫਾਈ ਵੀ ਬਹੁਤ ਕਰਨ ਵਾਲੀ ਆ। ਇੱਕ ਇੰਨਾ ਮਕੜੀ ਜੀ ਇੰਨੀ ਹੋਈ ਕਿ ਜਾਲੇ ਲੋ, ਰੋਜ਼ ਹੀ ਜਾਲੇ ਲਾਓ ਤੇ ਫਿਰ ਲੱਗ ਜਾਂਦੇ ਆ। ਮੈਂ ਕਿਹਾ ਚੱਲ ਪਹਿਲਾਂ ਪਰਦੇ ਧੋਤੇ ਆ, ਜਿੰਨਾ ਹੋਰ ਕੰਮ ਕਰੂੰ, ਜਿਹੜੇ ਅੱਧੇ ਕੁ ਧੁੱਪ ਗਏ, ਅੱਧੇ ਕੁ ਰਹਿ ਗਏ ਆ, ਉਹ ਬਾਅਦ ਵਿੱਚ ਧੋ ਲੈਂਦੀ ਆ। ਪਹਿਲਾਂ ਇਹਨਾਂ ਵਿਚਾਰੀਆਂ ਨੂੰ ਧੁੱਪੋਂ ਛਾਵੇਂ ਕਰਦਾ। ਵੈਸੇ ਆਖ ਦਿੰਦੇ ਆ ਧੁੱਪ ਦੇ ਵਿੱਚ ਪਸ਼ੂ ਨੂੰ ਨਹਾਉਣਾ ਨਹੀਂ ਚਾਹੀਦਾ ਹਨਾ, ਪਰ ਕੰਮ ਕਰਦਿਆਂ ਕਰਦਿਆਂ ਨਾ ਲੇਟ ਹੋ ਜਾਂਦੀ ਆ ਮੈਂ ਥੋੜ੍ਹਾ ਜਿਹਾ, ਤੇ ਮੈਨੂੰ ਇਹ ਹੁੰਦਾ ਕਿ ਮੈਂ ਥੋੜ੍ਹਾ ਜਿਹਾ ਪਹਿਲਾਂ ਬੱਚਿਆਂ ਨੂੰ ਤੋਰਦਾ ਸਕੂਲੋਂ, ਕਿਉਂਕਿ ਉਹਨਾਂ ਨੂੰ ਤੋਰਨਾ ਵੀ ਬਹੁਤ ਜ਼ਰੂਰੀ ਹੈ। ਵਾਹਿਗੁਰੂ ਵਾਹਿਗੁਰੂ।
ਹੁਣ ਇਹਨਾਂ ਨੂੰ ਨਵਾਤਾ ਏ ਤੇ ਫਿਰ ਇਹਨਾਂ ਨੂੰ ਮੈਂ ਲਗਾਉਂਗੀ ਤੇਲ ਥੋੜਾ ਜਿਹਾ, ਕਿਉਂਕਿ ਮੈਨੂੰ ਨਾ ਇਹ ਲਿਬੜੀਆਂ ਜਿਹੀਆਂ ਨਹੀਂ ਸੋਹਣੀਆਂ ਲੱਗਦੀਆਂ। ਮੈਨੂੰ ਇਹ ਹੁੰਦਾ ਕਿ ਸੋਹਣੀਆਂ ਸੋਹਣੀਆਂ ਹੀ ਆ, ਚਮਕਦੀਆਂ ਦਮਕਦੀਆਂ ਹੋਣ, ਫਿਰ ਮੈਨੂੰ ਬਹੁਤ ਸੋਹਣੀਆਂ ਲੱਗਦੀਆਂ। ਮਿਹਨਤ ਤਾਂ ਸਾਰੇ ਹੀ ਕਰਦੇ ਆ ਹਨਾ, ਪਰਮਾਤਮਾ ਬਸ ਹੱਥ ਪਰਮਾਤਮਾ ਦਾ ਸਿਰ ਤੇ ਹੋਵੇ ਤਾਂ ਮਿਹਨਤ ਪੱਲੇ ਪੈ ਜਾਂਦੀ ਆ। ਅੱਗੇ ਵਧਦਿਆਂ ਨੂੰ ਕੋਈ ਨਹੀਂ ਵੇਖਦਾ, ਬਸ ਸਾਰੇ ਕਹਿਣਗੇ ਇਹ ਕੰਮ 'ਚ ਕੀ ਪਿਆ, ਇਹ ਕੰਮ 'ਚ ਕੀ ਪਿਆ, ਪਰ ਜਿੱਦਾਂ ਜਿਹੜਾ ਕਰਦਾ ਉਹਨੂੰ ਪਤਾ ਹੁੰਦਾ ਇਹ ਕੰਮ ਦੇ ਵਿੱਚ ਕੀ ਪਿਆ। ਹੁਣ ਮੈਂ ਇਹ ਕੰਮ ਨੂੰ ਸਾਂਭਦੀ ਹਾਂ, ਮੈਨੂੰ ਪਤਾ ਹੈ ਵੀ ਇਹ ਕੰਮ ਦੇ ਵਿੱਚ ਕੀ ਆ। ਇੱਕ ਤੇ ਇਹਨਾਂ ਦੇ ਨਾਲ ਮੇਰੀ ਜ਼ਿੰਦਗੀ ਟਾਈਮ ਪਾਸ ਹੋ ਜਾਂਦਾ, ਟੈਨਸ਼ਨ ਦੂਰ ਹੁੰਦੀ ਹੈ। ਦੂਜਾ ਇਹਨਾਂ ਨੂੰ ਮੈਂ ਸਾਂਭਦੀ, ਮੈਨੂੰ ਸਕੂਨ ਮਿਲਦਾ, ਕਿਉਂਕਿ ਅੱਜ ਕੱਲ੍ਹ ਬੰਦਿਆਂ ਦੇ ਭੈਣ ਭਰਾਵਾਂ ਨਾਲ ਦੁੱਖ ਵੰਡਾਉਣ ਦੀ ਤਾਂ ਹੈ ਹੀ ਨਹੀਂ, ਰਹਿ ਹੀ ਨਹੀਂ ਗਿਆ ਉਹ ਸਮਾਂ। ਤੇ ਇਹਨਾਂ ਦੇ ਵਿੱਚ ਆ ਜਾਓ ਤੇ ਇਹਨਾਂ ਨਾਲ ਗੱਲਾਂ ਬਾਤਾਂ ਕਰ ਲਓ ਬਸ, ਇਹ ਵੀ ਆਪਣੀ ਗੱਲ ਦੀ ਰਮਜ ਨੂੰ ਸਮਝਦੀਆਂ। ਮੈਂ ਤਾਂ ਇਹੋ ਜਿਹੀ ਆ ਬਈ, ਮੈਂ ਤਾਂ ਆਪਣੇ ਪਸ਼ੂਆਂ ਦੇ ਵਿੱਚ ਹੀ ਆਪਦਾ ਟਾਈਮ ਪਾਸ ਕਰਦੀ ਹਾਂ, ਮੈਂ ਕਿਸੇ ਦੇ ਨਾਲ ਨਹੀਂ ਆਪਦੀ ਗੱਲ ਦੁੱਖ ਸ਼ੇਅਰ ਕਰਦੀ। ਲਓ ਜੀ, ਹੁਣ ਇਹਨਾਂ ਨੂੰ ਆਪਾਂ ਦਿੱਤਾ ਨਵਾ, ਹੁਣ ਆਪਾਂ ਇਹਨਾਂ ਦੇ ਲਾਵਾਂਗੇ ਤੇਲ। ਮਾੜਾ ਜਿਹਾ ਸੁੱਕ ਜਾਂਦੀਆਂ ਤਾਂ, ਪਾਣੀ ਜਿਹਾ ਸੁੱਕ ਜੂਗਾ ਨਾ, ਫਿਰ ਇਹਨਾਂ ਦੇ ਤੇਲ ਲਾਵਾਂਗੇ, ਫਿਰ ਮੈਂ ਇਹਨਾਂ ਨੂੰ ਅੰਦਰ ਕਰ ਦੂੰਗੀ। ਚੰਗੀ ਤਰ੍ਹਾਂ ਖੁਰ ਖਰ ਸਾਫ਼ ਕਰਨੇ, ਮਿੱਟੀ ਮੁੱਟੀ ਲਹਿ ਜਾਂਦੀ ਆ, ਕਿਉਂਕਿ ਜਦੋਂ ਮਿੱਟੀ ਫਸੀ ਹੋਏ ਨਾ ਇਹਨਾਂ ਦੇ ਵੀ ਖੁਰਾਲੇ ਵਿਚਾਰਿਆਂ ਦੇ ਬਹੁਤ ਖਰਾਬ ਹੋ ਜਾਂਦੇ ਆ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਨਵਾਤਾ। ਫਿਰ ਆਪਾਂ ਜਿਹੜਾ ਘਰ ਦਾ ਕੰਮ ਰਹਿ ਗਿਆ ਮੈਂ ਉਹ ਕਰੂੰਗੀ, ਕਿਉਂਕਿ ਸਾਫ਼ ਸਫਾਈ ਕਰਨੀ ਆ ਬਸ। ਰੋਟੀ ਪਾਣੀ ਦਾ ਤਾਂ ਮੈਂ ਕਰ ਹੀ ਲੈਂਦੀ ਆ ਵੇਲੇ ਨਾਲ ਹੀ। ਜਦੋਂ ਬੱਚੇ ਸਕੂਲ ਜਾਂਦੇ ਆ ਮੈਂ ਉਦੋਂ ਹੀ ਰੋਟੀ ਪਕਾ ਲੈਂਦੀ ਹੁੰਦੀ ਹਾਂ। ਸਿੰਗਾਂ ਦੇ ਵਿੱਚ ਜੇ ਕਰਕੇ ਤੇਲ ਲਾਈਏ, ਖੁਰਕਦੀਆਂ ਨਹੀਂ ਆ, ਘੱਟ ਸਿੰਗ ਮਾਰਦੀਆਂ ਖੁਰਲੀ ਦੇ ਨਾਲ ਹੀ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਮੇਰੀ ਸਾਂਭ ਸੰਭਾਲ ਤੁਹਾਨੂੰ ਚੰਗੀ ਲੱਗਦੀ ਆ ਤਾਂ, ਕਿਉਂਕਿ ਮੈਂ ਤੇ ਪੂਰੇ ਦਿਲ ਦੇ ਨਾਲ ਇਹਨਾਂ ਨੂੰ ਸਾਂਭਦੀ ਆ।
ਮਿਹਨਤ ਨਾਲ ਹੀ ਮਿਹਨਤ ਕਰੀਏ ਤਾਂ ਫਲ ਮਿਲਦਾ। ਜੇ ਆਪਾਂ ਕਹੀਏ ਨਾ ਆਪਾਂ ਮੰਜੇ ਤੇ ਬੈਠੇ ਰਹੀਏ ਤੇ ਕੋਈ ਰੋਟੀ ਦੇ ਜੂ, ਕੋਈ ਨਹੀਂ ਦਿੰਦਾ ਕਿਸੇ ਨੂੰ ਅੱਜ ਕੱਲ੍ਹ। ਆਪਦੇ ਪੈਰਾਂ ਤੇ ਆਪ ਨੂੰ ਹੀ ਖੜਨਾ ਪੈਂਦਾ, ਆਪਦੇ ਮੋਢੇ ਤੇ ਆਪ ਨੂੰ ਹੀ ਚਲਾਉਣੀ ਪੈਂਦੀ ਆ। ਨਾਲੇ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਤਾਂ ਬਹੁਤ ਤੁਹਾਨੂੰ ਪਤਾ ਹੀ ਹੈ। ਪਰੇ ਵ ਬਾਕੀ ਦਾ ਜਿਹੜਾ ਰਹਿ ਗਿਆ ਉਹ ਕਰਦੇ ਆ। ਬਣੇ ਰਹੋ ਜੇ ਵੀਡੀਓ ਦੇ ਨਾਲ ਜੀ। ਪਲੀਜ਼ ਜੇ ਮੇਰੀ ਵੀਡੀਓ ਚੰਗੀ ਲੱਗਦੀ, ਲਾਈਕ ਕਮੈਂਟ ਜ਼ਰੂਰ ਕਰ ਦਿਓ। ਜਿਹੜੇ ਮੇਰੇ ਭੈਣ ਭਰਾ ਨਵੇਂ ਚੈਨਲ ਦੇ ਨਾਲ ਜੁੜੇ ਆ, ਪਲੀਜ਼ ਸਬਸਕ੍ਰਾਈਬ ਕਰ ਦਿਆ ਕਰੋ ਜੀ। ਇਹ ਇੱਧਰ ਆ ਗਈ ਮੈਡਮ, ਇਹਨੂੰ ਪਤਾ ਕਿ ਹੁਣ ਉੱਧਰ ਚਲੇ ਗਈ ਆ ਨਵਾ ਧਵਾ ਕੇ ਤੇ ਸਾਨੂੰ ਨਹੀਂ ਹੁਣ ਇੱਧਰ ਆਉਣਾ ਹਜੇ। ਲੈ ਰੋਟੀ ਖਾਣ ਆਈ ਆ। ਪਿੱਛੇ ਚੱਲ ਹੁਣ ਉੱਧਰ। ਇਹਦੀ ਆਦਤ ਆ, ਜਦੋਂ ਮੈਂ ਉੱਧਰੋਂ ਇੱਧਰ ਆ ਜਾਣਾ ਇਹਨੇ ਮੇਰੇ ਮਗਰੇ ਆ ਜਾਣਾ ਕਿ ਹੁਣ ਰੋਟੀ ਖਵਾਊਗੀ। ਚੱਲ ਹੁਣ ਚਲੀ ਜਾ ਉੱਧਰ ਸੁੰਦਰੀ। ਉੱਥੇ ਨਵਾ ਆਉਂਦੇ ਹੁਣ ਨਾ ਪਸ਼ੂ ਲਿੱਸੇ ਹੋ ਗਏ, ਕਿਉਂਕਿ ਮੱਛਰੀ ਬਹੁਤ ਜ਼ਿਆਦਾ, ਮੱਛਰੀ ਦਾ ਕਰਕੇ ਨਾ ਬਹੁਤ ਲਿੱਸੇ ਹੋ ਗਏ। ਇੱਕ ਕੱਖ ਕਣ ਮੁੱਕ ਗਿਆ। ਹੁਣ ਲਵਾਂਗੇ ਮੁੱਲ ਅਚਾਰ। ਅਚਾਰ ਐਰਕੀ ਅਸੀਂ ਆਪ ਦਾ ਪਾਇਆ ਨਹੀਂ ਆ, ਐਰਕੀ ਮੱਕੀ ਬੀਜੀ ਨਹੀਂ ਸੀ। ਤਾਂ ਆਪਾਂ ਸਾਰੇ ਹੁਣ ਪਸ਼ੂਆਂ ਨੂੰ ਨਵਾਤਾ ਤੇ ਹੁਣ ਬੰਨ ਤੇ ਬਰਾਂਡੇ ਦੇ ਵਿੱਚ ਹੁਣ ਇਹ ਇੱਥੇ ਬੈਠੀਆਂ ਰਹਿਣਗੀਆਂ। ਪੱਖਾ ਪਲਤਾ ਚਲਾ, ਕਿਉਂਕਿ ਅਜੇ ਕੂਲਰ ਮੈਂ ਲਾਇਆ ਨਹੀਂਗਾ, ਕੂਲਰ ਮੈਂ ਠਹਿਰ ਕੇ ਲਗਾਉਂਗੀ। ਤਾਂ ਇੱਧਰ ਨਿੱਕੇ ਵੀ ਤੁਰੇ ਫਿਰਦੇ ਆ, ਖਾ ਕੇ ਚੋਗਾ ਤੁਰੇ ਫਿਰਦੇ ਆ ਜੀ। ਹੁਣ ਆਪਾਂ ਕਰਦੇ ਹਾਂ ਇਹ ਵੀਡੀਓ the the and. ਜੇ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕਿਸੇ ਅਗਲੇ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।